ਇਲਾਕਾ ਪਿੰਡ ਦਾਲਮ ਦੇ ਵਿੱਚ ਇੱਕ ਮਹੀਨਾ ਵਾਰੀ ਮੀਟਿੰਗ ਮੱਸਿਆ ਦੇ ਪਵਿੱਤਰ ਦਿਹਾੜੇ ਤੇ ਚੜਦੀ ਕਲਾ ਮਜ਼ਦੂਰ ਟ੍ਰੇਡ ਯੂਨੀਅਨ ਦੇ ਪੰਜਾਬ ਪ੍ਰਧਾਨ ਸਵਿੰਦਰ ਸਿੰਘ ਦੀ ਅਗਵਾਈ ਹੇਠ ਬੜੇ ਹਰਸ਼ੋਲਾਸ ਦੇ ਨਾਲ ਕੀਤੀ ਗਈ। ਇਸ ਮੌਕੇ ਤੇ ਯੂਨੀਅਨ ਦੇ ਸਮੂਹ ਮੈਂਬਰ ਮੌਜੂਦ ਸਨ ਅਤੇ ਜੋਬਨ ਸਿੰਘ ਦੀ ਚੰਗੀ ਕਾਰਗੁਜ਼ਾਰੀ, ਮਿਹਨਤ ਅਤੇ ਇਮਾਨਦਾਰੀ ਨੂੰ ਵੇਖਦੇ ਹੋਏ ਯੂਥ ਵਿੰਗ ਦਾ ਪ੍ਰੈਜ਼ੀਡੈਂਟ ਨਿਯੁਕਤ ਕੀਤਾ ਗਿਆ ਅਤੇ ਜੋਬਨ ਸਿੰਘ ਨੇ ਪਾਰਟੀ ਨੂੰ ਵਿਸ਼ਵਾਸ ਦਿਵਾਉਂਦੇ ਹੋਏ ਕਿਹਾ ਕਿ ਉਹ ਪਾਰਟੀ ਦੇ ਨਾਲ ਦਿਨ ਰਾਤ ਕੰਧੇ ਨਾਲ ਕੰਧਾ ਮਿਲਾ ਕੇ ਚੱਲੇਗਾ ਅਤੇ ਦਿਨ ਰਾਤ ਪਾਰਟੀ ਦੀ ਸੇਵਾ ਕਰਨ ਵਿੱਚ ਪਿੱਛੇ ਨਹੀਂ ਹਟੇਗਾ ਅਤੇ ਮੈਨੂੰ ਜੋ ਵੀ ਅਹੁਦਾ ਬਖਸ਼ਿਆ ਗਿਆ ਹੈ, ਮੈਂ ਪੂਰੇ ਤਨ ਮਨ ਦੇ ਨਾਲ ਨਿਭਾਵਾਂਗਾ ਅਤੇ ਕਿਸੇ ਵੀ ਕਿਸਮ ਦੀ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗਾ। ਇਸ ਮੌਕੇ ਤੇ ਭਾਰੀ ਗਿਣਤੀ ਵਿੱਚ ਇਲਾਕਾ ਨਿਵਾਸੀ ਮੌਜੂਦ ਸਨ ਅਤੇ ਪੰਜਾਬ ਪ੍ਰਧਾਨ ਸਵਿੰਦਰ ਸਿੰਘ ਨੇ ਕਿਹਾ ਕਿ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਸਾਡੀ ਯੂਨੀਅਨ ਆਏ ਦਿਨ ਬਹੁਤ ਵਾਧਾ ਹੋ ਰਿਹਾ ਹੈ ਅਤੇ ਪਬਲਿਕ ਯੂਨੀਅਨ ਦੀ ਤਾਕਤ ਨੂੰ ਜਾਨ ਗਈ ਹੈ ਅਤੇ ਅੱਗੇ ਤੋਂ ਯੂਨੀਅਨ ਕੋਈ ਵੀ ਜ਼ੁਲਮ ਬਰਦਾਸ਼ਤ ਨਹੀਂ ਕਰੇਗਾ ਅਤੇ ਜੋ ਵੀ ਯੂਨੀਅਨ ਦੇ ਕਿਸੇ ਬੰਦੇ ਨਾਲ ਕੋਈ ਵੀ ਟਾਕਰਾ ਕਰੇਗਾ, ਉਸ ਨੂੰ ਉਸੇ ਤਰ੍ਹਾਂ ਹੀ ਜਵਾਬ ਦਿੱਤਾ ਜਾਏਗਾ ਅਤੇ ਆਏ ਹੋਏ ਮਹਿਮਾਨਾਂ ਵਾਸਤੇ ਲੰਚ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ। ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਲੋ ਜੀ, ਹੁਣ ਭਲੇ ਪਿੰਡ ਤੋਂ ਆਏ ਸਰਦਾਰ ਸੇਵੀ, ਇਹਨਾਂ ਨੂੰ ਵੀ ਸੇਵਾ ਤੋਂ ਹੀ ਮੇਵਾ ਮਿਲਿਆ। ਤੇ ਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਜ਼ਿਲ੍ਹੇ ਦੇ ਯੂਥ ਦੇ ਪ੍ਰਧਾਨ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਨਿਹਾਲ, ਸਤਿ ਸ੍ਰੀ ਅਕਾਲ। ਲੋ, ਵਧੀਆ ਬੰਦੇ ਅਸੀਂ ਚੁਣੇ ਨੇ, ਸਾਨੂੰ ਮਾਲਕ ਨੇ ਦਿੱਤੇ ਆ, ਆਪਾਂ ਕਹੀਂ ਲੱਭਣ ਨਹੀਂ ਗਏ, ਆਪਣੇ ਆਪ ਹੀ ਵਧੀਆ ਤੋਂ ਵਧੀਆ ਸਾਡੇ ਕੋਲ ਬੰਦੇ ਆ ਜਾਂਦੇ ਨੇ। ਇੱਕ ਸਾਡੇ ਵਾਈਸ ਪ੍ਰਧਾਨ ਨੇ ਹਰਪਾਲ ਸਿੰਘ ਹੋਰਾਂ ਦਾ, ਹਰਜਿੰਦਰ ਸਿੰਘ ਜੀ, ਇਹ ਮੇਰੇ ਵੀਰ ਜੀ ਬੈਠੇ ਨੇ, ਇਹਨਾਂ ਨੂੰ ਵੀ ਮੇਰਾ ਖਿਆਲ ਪਿਛਲੀ ਮੱਸਿਆ ਤੇ ਨੇਮ ਪਲੇਟ ਲੱਗੀ ਆ, ਉਹ ਪਲੇਟ ਲੱਗੀ ਹੋਵੇ ਮੇਰੇ ਹਿਸਾਬ ਨਾਲ ਇਹਨਾਂ ਦੀ ਗੱਡੀ ਰੋਕਦੇ, ਕਿਸੇ ਟੋਲ ਪਲਾਜ਼ੇ ਵਾਲਾ ਨਹੀਂ ਤੁਹਾਨੂੰ ਰੋਕ ਕੇ ਕਹਿ ਸਕਦਾ, ਭਾਈ ਤੇਰਾ ਪਰਚੀ ਕਟਾ, ਕੋਈ ਨਹੀਂ ਕਹੂਗਾ। ਕਿਉਂ? ਤੇ ਹੁਣ ਹਾਂ, ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਜੀ, ਹੁਣ ਕੀ ਆ ਮਹਾਰਾਜ ਆਓ, ਓਏ ਆਓ। ਲਓ ਜੀ, ਤਾੜੀਆਂ ਮਾਰੀਏ ਸਾਡੇ ਜ਼ਿਲ੍ਹੇ ਅੰਮ੍ਰਿਤਸਰ। ਮੁੜ ਕੇ ਚੱਲੋਗੇ ਇਸ ਯੂਨੀਅਨ ਦੇ ਵਿੱਚ ਆ ਕੇ, ਤੁਸੀਂ ਯੂਨੀਅਨ ਦੇ ਮੈਂਬਰ ਬਣੋ। ਕੋਈ ਜ਼ਿਆਦਾ ਕੰਮ ਨਹੀਂ ਹੈ ਮੇਰੇ ਵੀਰੋ। ਇੱਕ ਆਧਾਰ ਕਾਰਡ ਦੀ ਕਾਪੀ, ਦੋ ਤੁਹਾਡੀਆਂ ਆਪਣੀਆਂ ਪਾਸਪੋਰਟ ਸਾਈਜ਼ ਫੋਟੋ ਤੇ ਮੇਰੇ ਵੀਰੋ, ਜੋ ਸਾਲ ਦੀ ਫੀਸ ਹੈ 250 ਰੁਪਏ ਹੈ।
ਇਲਾਕਾ ਨਿਵਾਸੀ ਤੇ ਮੇਰੇ ਬਾਹਰੋਂ ਆਏ ਪਤਵੰਤੇ ਵੀਰ, ਸਾਡੀ ਯੂਨੀਅਨ ਦੇ ਵੱਖ-ਵੱਖ ਜਿਸ ਤਰ੍ਹਾਂ ਜ਼ਿਲ੍ਹਾ ਪ੍ਰੈਜ਼ੀਡੈਂਟ, ਬਲਾਕ ਪ੍ਰਧਾਨ, ਸਾਡੇ ਪੱਤਰਕਾਰ ਵੀਰ ਤੇ ਸਾਡੇ ਹੋਰ ਵੀਰ ਜਿਹੜੇ ਨਵੇਂ ਆਏ ਆ, ਜਿਨ੍ਹਾਂ ਦੇ ਅਸੀਂ ਚਲੋ ਜਾਂ ਨਾ ਗਿਣਨ ਲੱਗੀਏ ਤੇ ਬਹੁਤ ਸਮਾਂ ਲੱਗੇ।
ਇਹ ਸਿੱਖਿਆ ਇੱਥੋਂ ਮਿਲਣੀ ਹੈ ਸਾਰੀ ਆਪਾਂ ਨੂੰ। ਤਾਕਤ ਦਾ ਵੀ ਤੁਹਾਨੂੰ ਇੱਥੋਂ ਹੀ ਪਤਾ ਲੱਗਣਾ ਵੀ ਆਪਣੇ 'ਚ ਕਿੰਨੀ ਤਾਕਤ ਹੈ। ਮੇਰੇ ਵੀਰੋ, ਆਪਣੇ ਆਪ ਨੂੰ ਕਮਜ਼ੋਰ ਨਾ ਸਮਝਿਆ ਕਰੋ ਕਿ ਆਪਾਂ ਕਮਜ਼ੋਰ ਹਿਸਾਬ ਨਾਲ ਪਤਾ ਨਹੀਂ 2000, 4000, 10,000 ਬੰਦਾ ਜੁੜ ਜਾਣਾ ਤੇ ਤੁਸੀਂ ਇਕੱਲੇ ਨਹੀਂ ਜੇ। ਕੋਈ ਨਾ ਸੋਚੇ ਵੀ ਮੈਂ ਪਿੰਡ 'ਚ ਯਾਰ ਇਕੱਲਾ ਬੰਦਾ ਨਹੀਂ, ਕਿ ਮੇਰੇ ਕੋਲ ਬੜੀ ਤਾਕਤ ਹੈ, ਮੈਂ ਸਕਦਾ ਤੇ ਨਾ ਕੋਈ ਕਰੂਗਾ ਤੇ ਨਾ ਆਪਾਂ ਹੋਣ ਦਿਆਂਗੇ। ਤੇ ਹੁਣ
ਹੋ ਗਈਆਂ ਤੇ ਆਪਾਂ ਉਹਦੇ ਵੱਲ ਪੱਖ ਮਾਰ ਦਈਏ। ਵੀਰ ਜੀ, ਇਹ ਤੇ ਸਾਫ ਸੁਥਰੀ ਪਾਰਟੀ ਆ, ਇੱਕ ਯੂਨੀਅਨ ਆ। ਯੂਨੀਅਨ ਜਿਹੜੀ ਆ, ਇਹਨੂੰ ਕਿਸੇ ਕੋਈ ਵੋਟਾਂ ਨਹੀਂ ਇਹਨੇ ਲੈਣੀਆਂ, ਨਾ ਅਸੀਂ ਵੋਟਾਂ ਕਿਸੇ ਨੂੰ ਕਹਿਣੀਆਂ ਕਿੱਥੇ ਪਾਉਣੀਆਂ ਕਿੱਥੇ ਨਹੀਂ ਪਾਉਣੀਆਂ, ਤੁਸੀਂ ਜਿੱਥੇ ਮਰਜ਼ੀ ਪਾਓ। ਬਾਕੀ ਸਾਥੀਓ, ਆਪਾਂ ਏਕਤਾ ਲੈ ਕੇ ਜਦੋਂ ਚੱਲਦੇ ਹਾਂ ਕਿ ਆਪ ਤੁਸੀਂ ਭਾਵੇਂ ਲੀੜਾ ਮਾੜਾ ਪਾ ਲਓ ਜਾਂ ਰੋਟੀ ਅੱਧੀ ਖਾ ਲਓ, ਪਰ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾ ਲਓ। ਜਾਂ ਸਾਡੇ ਬੱਚੇ ਪੜ੍ਹਨਗੇ ਗਾ, ਨੌਕਰੀਆਂ 'ਤੇ ਲੱਗਣਗੇ ਤੇ ਫੇਰ ਹੀ ਸਾਡੀ ਗਰੀਬੀ ਜਿਹੜੀ ਆ ਨਿਕਲੂਗੀ ਨਾ। ਜਾਂ ਸਾਡੇ ਬੱਚੇ ਜਿਹੜੇ ਆ ਜਾਂ ਦਿਹਾੜੀਆਂ ਕਰਦੇ ਰਹੇ ਜਾਂ ਆਪਾਂ ਛੋਟੀਆਂ ਛੋਟੀਆਂ ਦਿਹਾੜੀਆਂ ਕਰਦੇ ਰਹੇ ਤੇ ਫਿਰ ਆਪਣੀ ਗਰੀਬੀ ਨਹੀਂ ਨਿਕਲ ਸਕਦੀ। ਆਪਣੇ ਬੱਚਿਆਂ ਨੂੰ ਅਗਾਂਹ ਵੱਧ ਤੋਂ ਵੱਧ ਪੜ੍ਹਾਓ। ਵੇਖੋ, ਆਪਾਂ ਨੂੰ ਸਰਕਾਰ ਜਿਹੜੀ ਆ ਸਹੂਲਤਾਂ ਦਿੰਦੀ ਆ, ਪਰ ਉਹ ਸਹੂਲਤਾਂ ਤੱਕ ਆਪਾਂ ਪਹੁੰਚਦੇ ਨਹੀਂ ਆ, ਆਪਾਂ ਪਿੱਛੇ ਪਿੱਛੇ ਰਹਿ ਜਾਂਦੇ ਆ। ਸਾਡਾ ਟਾਈਮ ਹੀ ਨਹੀਂ ਹੈਗਾ। ਉਸ ਤਰ੍ਹਾਂ ਭਾਵੇਂ ਜ਼ਰੂਰ ਅਸੀਂ ਬੈਠੇ ਰਹੀਏ, ਬਹਿ ਕੇ 2-4 ਦਿਨ ਆਪਾਂ ਲੰਘਾ ਲਈਏ, ਪਰ ਆਪਾਂ ਇਹ ਕੰਮ ਵਾਸਤੇ ਆਪਾਂ ਟਾਈਮ ਨਹੀਂ ਭੰਨਣਾ। ਅਸੀਂ ਕਹਿ ਦੇਣਾ ਚਲੋ ਛੱਡੋ, ਕੋਈ ਨਹੀਂ, ਬਾਅਦ 'ਚ ਬਣਾ ਲਾਂਗੇ। ਵੀਰ ਜੀ, ਟਾਈਮ ਨੂੰ ਹਰਜ ਨਾ ਕਰਿਆ ਕਰੋ। ਵੱਧ ਤੋਂ ਵੱਧ ਤੁਸੀਂ ਕਾਪੀਆਂ ਬਣਾਓ। ਜਦੋਂ ਵੀ ਆਪਣੀ ਮੁਰਾਦਪੁਰੇ ਮੀਟਿੰਗ ਹੋਈ ਸੀ, ਅਸੀਂ ਉਦੋਂ ਵੀ ਤੁਹਾਨੂੰ ਮੁਰਾਦਪੁਰੇ ਕਹਿ ਕੇ ਆਏ ਹਾਂ ਵੀ ਕਾਪੀਆਂ ਬਣਾਓ, ਅਜੇ ਤੱਕ ਇੱਕ ਕਾਪੀ ਨਹੀਂ ਬਣੀ ਉੱਥੇ। ਜਿਸ ਤਰ੍ਹਾਂ ਆਇਡੈਂਟੀਫਾਈ ਕਰਦਾ, ਉਹਨੂੰ ਇੱਕ ਠੇਕੇਦਾਰ ਕਰਦਾ ਕਿ ਇਹ ਮਜ਼ਦੂਰ ਮੇਰੇ ਨਾਲ ਮਜ਼ਦੂਰੀ ਕਰਦਾ ਵਾ, ਜਾਂ ਉਹ ਕਰਦਾ ਜਾਂ ਨਹੀਂ ਕਰਦਾ। ਜਦੋਂ ਉਹਨੇ ਲਿਖ ਦਿੱਤਾ ਨਾ ਵੀ ਇਹ ਮੇਰੇ ਨਾਲ ਕਰਦਾ, ਤੇ ਫਿਰ ਉਹ ਮਜ਼ਦੂਰ ਬਣ ਗਿਆ ਸਮਝ ਲਓ, ਫਿਰ ਉਹਦੀ ਕਾਪੀ ਬਣੇਗੀ ਬਣੇਗੀ।
ਤੋਂ ਪਹਿਲਾਂ ਤਾਂ ਮੈਂ ਸਾਰੇ ਦੇ ਜਿੰਨੇ ਵੀ ਵਰਕਰ ਆਏ ਨੇ ਉਹਨਾਂ ਦਾ ਧੰਨਵਾਦ ਕਰਦਾ ਜੀ ਤੇ ਫਤਿਹ ਬੁਲਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੋਬਨ ਸਿੰਘ ਹੈ ਜੀ, ਪਿੰਡ ਦਾਲਮ ਹੈ ਜੀ। ਤੇ ਮੈਂ ਮਜ਼ਦੂਰ ਯੂਨੀਅਨ ਦੇ ਨਾਲ ਕਾਫੀ ਟਾਈਮ ਤੋਂ ਜੁੜਿਆ ਹਾਂ, ਪਰ ਇਹਨਾਂ ਨੇ ਅੱਜ ਮੈਨੂੰ ਅਹੁਦਾ ਦੇ ਕੇ ਹੋਰ ਬੁਲੰਦੀਆਂ 'ਤੇ ਪਹੁੰਚਾ ਦਿੱਤਾ ਆ ਤੇ ਮੈਂ ਬਹੁਤ ਹੀ ਧੰਨਵਾਦ ਕਰਦਾ ਇਹਨਾਂ ਦਾ। ਜਿੱਥੋਂ ਤੱਕ ਵੀ ਹੋਏਗਾ ਮੈਂ ਸਾਥ ਦੇਵਾਂਗਾ। ਕੋਈ ਵੀ ਮੈਨੂੰ ਰਾਤ 24 ਘੰਟਿਆਂ ਦੇ ਵਿੱਚ ਕੋਈ ਵੀ ਫੋਨ ਕਰੇਗਾ, ਮੈਂ ਹਾਜ਼ਰ ਹੋਵਾਂਗਾ। ਹੋਰ ਮੈਂ ਕੋਸ਼ਿਸ਼ ਕਰਾਂਗਾ ਵੀ 10 ਕਾਰਡ ਮੈਂ ਆਪਣੇ ਕੋਲੋਂ ਬਣਾ ਕੇ ਦੇਵਾਂਗਾ ਮਜ਼ਦੂਰ ਯੂਨੀਅਨ ਦੇ ਬੰਦਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਜਾਬ ਪ੍ਰੈਜ਼ੀਡੈਂਟ ਸਰਦਾਰ ਸੁਖਵਿੰਦਰ ਸਿੰਘ ਬੱਲ। ਅੱਜ ਜੋਬਨ ਸਿੰਘ ਨੂੰ ਆਪਾਂ ਯੂਥ ਵਿੰਗ ਦਾ ਪ੍ਰਧਾਨ, ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਵਾ ਕਿ ਜਿਹੜਾ ਜੋਬਨ ਸਿੰਘ ਆ, ਕਾਫੀ ਚਿਰ ਤੋਂ ਸਾਡੇ ਨਾਲ ਇਹ ਜੁੜਿਆ, ਕਾਫੀ ਚਿਰ ਤੋਂ ਯੂਨੀਅਨ ਦੇ ਨਾਲ ਚੱਲਦਾ ਆਉਣ ਡਿਆ ਏ ਅਤੇ ਅੱਜ ਇਹਨੂੰ ਆਪਾਂ ਸਭ ਸੰਮਤੀ ਦੇ ਨਾਲ ਪ੍ਰਧਾਨ ਬਣਾਇਆ ਵਾ ਕਿ ਜੋ ਇਹਨੂੰ ਪ੍ਰਧਾਨ ਬਣਾਇਆ ਵਾ, ਇਹ ਆਪਣੇ ਅਹੁਦੇ ਦਾ ਬਿਲਕੁਲ ਇਸਤੇਮਾਲ ਜਿਹੜਾ ਬਿਲਕੁਲ ਠੀਕ ਕਰੇਗਾ ਕਿ ਯੂਨੀਅਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ, ਕੰਧੇ ਨਾਲ ਕੰਧਾ ਮਿਲਾ ਕੇ ਚੱਲੇਗਾ। ਅੱਜ ਆਪਣੇ ਵੀਰ ਨੂੰ ਆਪਾਂ ਵਧਾਈਆਂ ਵੀ ਦਿੰਦੇ ਹਾਂ ਕਿ ਜੋਬਨ ਵੀਰ ਜੀ, ਤੈਨੂੰ ਅੱਜ ਵਧਾਈ ਹੋਵੇ। ਬਾਕੀ ਜੋ ਸਾਡੀਆਂ ਮੰਗਾਂ ਨੇ, ਜੋ ਮਨਰੇਗਾ ਦੇ ਵਿੱਚ ਸਾਡੇ ਵੀਰ ਜਾਂ ਸਾਡੀਆਂ ਭੈਣਾਂ ਕੰਮ ਕਰਦੀਆਂ ਨੇ, ਕਿ ਉਹਨਾਂ ਦੀਆਂ ਦੋ ਦੋ ਚਾਰ ਚਾਰ ਦਿਹਾੜੀਆਂ ਲਵਾ ਕੇ ਜਿਹੜੇ ਸਰਪੰਚ ਨੇ ਕਿ ਉਹ ਪੈਸੇ ਜਿਹੜੇ ਆ ਦੂਜੀਆਂ ਕਾਪੀਆਂ ਦੇ ਵਿੱਚ ਪਵਾ ਲੈਂਦੇ ਨੇ। ਆਪਾਂ ਇਹ ਭਗਵੰਤ ਮਾਨ ਨੂੰ ਬੇਨਤੀ ਕਰਦੇ ਹਾਂ ਕਿ ਥੋੜ੍ਹਾ ਜਿਹਾ ਧਿਆਨ ਤੁਸੀਂ ਇਸ ਬੰਨੇ ਦਿਓ ਕਿ ਜਿਹੜੀਆਂ ਫਰਜ਼ੀ ਕਾਪੀਆਂ ਇੱਕ ਸਰਪੰਚ ਬਣਾ ਕੇ ਆ ਪੈਸੇ ਕਢਾਉਂਦੇ ਆ ਅਤੇ ਸਾਡੇ ਗਰੀਬ ਵਰਗ ਦੇ ਨਾਲ ਉੱਥੇ ਧੱਕਾ ਹੁੰਦਾ ਵਾ। ਅਸੀਂ ਇਹ ਧੱਕੇ ਨੂੰ ਨਹੀਂ ਬਰਦਾਸ਼ਤ ਕਰਾਂਗੇ ਕਿ ਜਿਹੜੇ ਸਾਡੇ ਵੀਰਾਂ ਸਾਡਿਆਂ ਨਾਲ ਇਹ ਧੱਕੇਸ਼ਾਹੀ ਹੁੰਦੀ ਆ, ਇਹ ਬਰਦਾਸ਼ਤ ਆਪਾਂ ਨਹੀਂ ਕਰ ਸਕਦੇ। ਪਰ ਇੱਕ ਬੇਨਤੀ ਹੋਰ ਕਰਦੇ ਹਾਂ ਕਿ ਜਿਸ ਤਰ੍ਹਾਂ ਸਾਡੇ ਵੀਰਾਂ ਕੋਲ ਦਿਹਾੜੀਆਂ ਲਵਾ ਕੇ ਮਨਰੇਗਾ ਦੇ ਵਿੱਚ ਜਾਂ ਦੋ ਦਿਹਾੜੀਆਂ ਲਵਾ ਲਈਆਂ ਜਾਂ ਚਾਰ ਲਵਾ ਲਈਆਂ, ਮੁੜ ਕੇ ਕੰਮ ਬੰਦ ਕਰ ਦਿੱਤਾ। ਆਪਾਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਦੋਂ ਸ਼ੁਰੂ ਹੋਣੀ ਆ, ਪੂਰਾ ਸਾਲ ਉਹਨਾਂ ਨੂੰ ਦਿਹਾੜੀਆਂ ਜਿਹੜੀਆਂ ਦਿੱਤੀਆਂ ਜਾਣ। ਤੁਸੀਂ ਜਾਂ ਬੰਦ ਰਵੇ ਕੰਮ ਜਾਂ ਚੱਲਦਾ ਰਵੇ, ਉਹਨਾਂ ਨੂੰ ਸਾਲ ਦੇ ਪੈਸੇ ਮਿਲਣੇ ਚਾਹੀਦੇ ਆ। ਸਾਡੀ ਯੂਨੀਅਨ ਜਿਹੜੀ ਆ, ਇਹ ਹੁਣ ਇਹਨੂੰ ਛੇੜੇਗੀ ਕਿ ਇਹ ਸੜਕਾਂ ਦੇ ਉੱਤੇ ਆਣ ਕੇ ਮੁਜ਼ਾਹਰੇ ਕਰੇਗੀ। ਅਗਰ ਆਪਣੇ ਜਿੰਨਾ ਤੱਕ ਸਾਡੇ ਮਜ਼ਦੂਰ ਵੀਰਾਂ ਨੂੰ ਇਹ ਆਪਣਾ ਹੱਕ ਨਹੀਂ ਮਿਲ ਜਾਂਦਾ, ਮਜ਼ਦੂਰ ਯੂਨੀਅਨ ਜਿਹੜੀ ਆ, ਚੜ੍ਹਦੀ ਕਲਾ ਮਜ਼ਦੂਰ ਟ੍ਰੇਡ ਯੂਨੀਅਨ, ਇਹ ਕਦੀ ਵੀ ਬੈਠੇਗੀ ਨਹੀਂ। ਆਪਾਂ ਹਰ ਜਗ੍ਹਾ ਦੇ ਉੱਤੇ ਆਪਣੇ ਵੀਰਾਂ ਨੂੰ ਸੁਚੇਤ ਕਰਕੇ ਜੋ ਵੀ ਸਾਡੇ ਵੀਰ ਆ ਜਾਂ ਸਾਡੀਆਂ ਭੈਣਾਂ ਨੇ, ਸਾਰਾ ਦਿਨ ਉਹ ਕੰਮ ਕਰਦੀਆਂ ਨੇ ਅਤੇ ਕਾਪੀਆਂ ਦੇ ਵਿੱਚ ਪੈਸੇ ਜਿਹੜੇ ਫਰਜ਼ੀ ਕਾਪੀਆਂ ਦੇ ਵਿੱਚ ਪੈਸੇ ਪੈਂਦੇ ਆ, ਇਹ ਆਪਾਂ ਬਰਦਾਸ਼ਤ ਨਹੀਂ ਕਰ ਸਕਦੇ। ਭਗਵੰਤ ਮਾਨ ਨੂੰ ਆਪਾਂ ਬੇਨਤੀ ਕਰਦੇ ਹਾਂ ਕਿ ਇਹ ਜਿਹੜੇ ਅਫਸਰ ਆ, ਅਫਸਰਾਂ ਦੇ ਉੱਤੇ ਉਹ ਥੋੜ੍ਹਾ ਜਿਹਾ ਸ਼ਿਕੰਜਾ ਕੱਸੋ ਕਿ ਇਹ ਸਾਰੇ ਪਿੰਡਾਂ ਦੇ ਵਿੱਚ ਆਣ ਕੇ ਮਨਰੇਗਾ ਦਾ ਜਿਹੜਾ ਹੈ ਕੰਮ ਜਿਹੜਾ ਚੱਲਦਾ ਵਾ, ਉਹਨੂੰ ਆਪਣਾ ਵੇਖਣ ਵੀ ਫਰਜ਼ੀ ਕਾਪੀ ਜਿਹੜੀ ਆ ਸਰਕਾਰ ਕੋਈ ਵੀ ਜਿਸ ਤਰ੍ਹਾਂ ਸਰਪੰਚ ਨਾ ਬਣਾ ਸਕੇ ਅਤੇ ਸਾਡੇ ਜਿਹੜੇ ਵੀਰ ਮਨਰੇਗਾ ਦੇ ਵਿੱਚ ਕੰਮ ਕਰਦੇ, ਇਹਨਾਂ ਨੂੰ ਸਾਲ ਦੇ ਪੈਸੇ ਪੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਅੱਜ ਪਿੰਡ ਦਾਲਮ ਦੇ ਵਿੱਚ ਜੋ ਮੀਟਿੰਗ ਹੋਈ ਆ, ਮੈਨੂੰ ਬਹੁਤ ਹੀ ਖੁਸ਼ੀ ਹੋਈ ਆ ਕਿ ਸਾਡਾ ਜੋ ਮਜ਼ਦੂਰ ਵਰਗ ਆ, ਸਭ ਇਕੱਠਾ ਹੋਇਆ ਵਾ। ਇਸ ਤਰ੍ਹਾਂ ਹੀ ਜੇ ਆਪਾਂ ਇਕੱਠੇ ਹੋ ਕੇ ਚੱਲਾਂਗੇ ਤੇ ਆਪਾਂ ਹਰ ਚੀਜ਼ ਨੂੰ ਜਿੱਤਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਰਦਾਰ ਮੰਗਲ ਸਿੰਘ, ਮੁੱਖ ਬੁਲਾਰਾ ਪੰਜਾਬ ਚੜਦੀ ਕਲਾ ਮਜ਼ਦੂਰ ਟ੍ਰੇਡ ਯੂਨੀਅਨ ਅੱਜ ਪਿੰਡ ਦਾਲਮ, ਹਲਕਾ ਅਜਨਾਲਾ ਦੇ ਪੈਂਦੇ ਪਿੰਡ ਦਾਲਮ ਵਿੱਚ ਜੋ ਅੱਜ ਸਾਡੀ ਯੂਨੀਅਨ ਨੇ ਇੱਥੇ ਮੀਟਿੰਗ ਰੱਖੀ ਹੈ। ਅਸੀਂ ਇਸ ਮੀਟਿੰਗ ਦੇ ਵਿੱਚ ਸਰਬਸੰਮਤੀ ਦੇ ਨਾਲ ਆਪਾਂ ਜੋਬਨ ਸਿੰਘ ਜੀ ਨੂੰ ਜੋ ਯੂਥ ਵਿੰਗ ਦਾ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦਾ ਪ੍ਰਧਾਨ ਚੁਣਿਆ। ਉਹ ਬਿਲਕੁਲ ਉਹਨੂੰ ਦੱਸਿਆ ਗਿਆ ਕਿ ਆਪਣੇ ਅਹੁਦੇ ਦੇ ਉੱਤੇ ਜੋ ਤੈਨੂੰ ਦਿੱਤਾ ਗਿਆ ਉਹਦੇ 'ਤੇ ਠੀਕ ਢੰਗ ਦੇ ਨਾਲ ਉਹਦੀ ਵਰਤੋਂ ਕਰਨੀ ਆ, ਕਿਸੇ 'ਤੇ ਕੋਈ ਵੀ ਮੁਸ਼ਕਲ ਬਣਦੀ ਆ ਉਹਦਾ ਨਾਲ ਜਾਣਾ, ਉਹਦਾ ਸਾਥ ਦੇਣਾ। ਅਤੇ ਹੁਣ ਆਪਾਂ ਇਸ ਪਿੰਡ ਦੇ ਵਿੱਚੋਂ ਕਾਫੀ ਬੰਦੇ, ਦੇਖੋ ਕਿੰਨਾ ਇਕੱਠ ਹੋਇਆ ਇਸ ਪਿੰਡ ਦੇ ਵਿੱਚ, ਵੇਖਿਆ ਹੀ ਪਤਾ ਲੱਗਦਾ ਵੀ ਇਸ ਪਿੰਡ ਤੋਂ ਕਾਫੀ ਸਾਡੇ ਨਾਲ ਲੋਕ ਮਜ਼ਦੂਰ ਜੁੜੇ ਹੋਏ ਨੇ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜੋ ਸੁੱਤੇ ਹੋਏ ਲੋਕਾਂ ਨੂੰ ਆਪਾਂ ਪਿੰਡਾਂ ਦੇ ਵਿੱਚ ਜਾ ਜਾ ਕੇ ਜਗਾ ਰਹੇ ਹਾਂ ਕਿ ਮੇਰੇ ਵੀਰੋ ਜਾਗੋ, ਜਾਗਣ ਦਾ ਵਕਤ ਆਇਆ ਹੈ, ਸੌਣ ਦਾ ਸਮਾਂ ਨਹੀਂ ਹੈ। ਜਿਹੜੇ ਸੌਂਦੇ ਆ ਉਹ ਆਪਣਾ ਹੱਕ ਗਵਾ ਬਹਿੰਦੇ ਨੇ, ਜਿਹੜੇ ਜਾਗਦੇ ਨੇ ਹੱਕ ਉਹਨਾਂ ਨੂੰ ਦਿੰਦੇ ਨੇ। ਅਤੇ ਆਪਾਂ ਸਰਕਾਰਾਂ ਨੂੰ ਵੀ ਕਾਫੀ ਦੇਰ ਦੇ ਤੋਂ ਇਹ ਬੇਨਤੀ ਕਰਦੇ ਆ ਰਹੇ ਹਾਂ ਕਿ ਸਾਡੇ ਮਜ਼ਦੂਰ ਵਰਗ ਦੇ ਨਾਲ ਜੋ ਧੱਕੇ ਕੀਤੇ ਜਾਂਦੇ ਆ ਉਹ ਧੱਕੇ ਨਹੀਂ ਹੋਣੇ ਚਾਹੀਦੇ। ਇੰਨਾ ਕੁਝ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।